ਲੱਖਾ ਸਿਧਾਣਾ ਦੇ ਵੱਲੋਂ ਇਕੱਤਰਤਾ ਕੀਤੀ ਜਾਣੀ ਸੀ, ਜਿਸ ਦੇ ਚਲਦਿਆਂ ਅੱਜ ਸਵੇਰੇ ਪੰਜ ਵਜੇ ਦੇ ਕਰੀਬ ਕਿਸਾਨ ਆਗੂ ਨਛੱਤਰ ਸਿੰਘ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਤੇ ਘਰ ਦੇ ਬਾਹਰ ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ ਹੈ। ਕਿਸਾਨਾਂ ਦੇ ਵੱਲੋਂ ਵੀ ਆਪਣਾ ਰੋਸ ਜ਼ਾਹਿਰ ਕਰਦਿਆਂ ਘਰ ਦੇ ਬਾਹਰ ਹੀ ਇਕੱਠੇ ਹੋ ਗਏ। ਸੋ ਕਿਸਾਨ ਜਥੇਬੰਦੀ ਦੇ ਆਗੂ ਨਛੱਤਰ ਸਿੰਘ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ। ਦੱਸਦੇ ਕਿ ਕਾਲੇ ਪਾਣੀ ਨੂੰ ਲੈ ਕੇ ਜਿੱਥੇ ਕਿ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾਣਾ ਸੀ, ਜੈਤੋ ਪੁਲਿਸ ਦੇ ਵੱਲੋਂ ਪਹਿਲਾਂ ਹੀ ਨਛੱਤਰ ਸਿੰਘ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਸੋ ਜੈਤੋ ਪੁਲਿਸ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਨ ਵਾਲੇ ਕਿਸਾਨ ਜਿਹੜੇ ਕਿ ਘਰ ਦੇ ਬਾਹਰ ਹੀ ਬੈਠੇ ਹੋਏ ਨੇ ਤੇ ਕਾਲੇ ਪਾਣੀ ਦੇ ਮੁੱਦੇ ਨੂੰ ਲੈ ਕੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਤੋਂ ਪੁਲਿਸ ਨੇ ਰੋਕ ਦਿੱਤਾ ਹੈ।
ਜਿਹੜਾ ਅੱਜ ਸਾਨੂੰ ਸਵੇਰ ਪੰਜ ਵਜੇ ਤੋਂ ਲੈ ਕੇ ਘਰ ਵਿੱਚ ਨਜ਼ਰਬੰਦ ਕੀਤਾ ਗਿਆ। ਅਸੀਂ ਜੋ ਲੁਧਿਆਣੇ ਕਾਲੇ ਪਾਣੀਆਂ ਦਾ ਮੁੱਦਾ ਚੱਲੀ ਜਾਂਦਾ, ਜੋ ਆਪਣੇ ਬੱਚਿਆਂ ਦੇ ਭਵਿੱਖ ਦੀ ਖਾਤਰ, ਉਹ ਕਾਲਾ ਪਾਣੀ ਬੰਦ ਕਰਾਉਣ ਦੀ ਖਾਤਰ ਅੱਜ ਅਸੀਂ ਲੁਧਿਆਣੇ ਜਾਣਾ ਸੀਗਾ, ਤੇ ਇਸ ਵਾਸਤੇ ਸਾਨੂੰ ਪੁਲਿਸ ਨੇ ਤੜਕੇ ਚਾਰ ਵਜੇ ਆਹ ਪੰਜ ਵਜੇ ਆ ਕੇ ਗੇਟ ਮੂਹਰੇ ਖੜ ਗਿਆ, ਸਾਨੂੰ ਜਾਣ ਨਹੀਂ ਦਿੱਤਾ ਗਿਆ ਤੇ ਕਾਲੇ ਪਾਣੀਆਂ ਦੇ ਮੁੱਦੇ ਤੇ ਅਸੀਂ ਲੜਨ ਵਾਸਤੇ ਜਾਣਾ ਸੀਗਾ। ਨਾਲ ਇੱਕ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ, ਜੋ ਕਾਲੇ ਪਾਣੀਆਂ ਦਾ ਮੁੱਦਾ, ਜੋ ਫੈਕਟਰੀਆਂ ਵਾਲੇ ਮਾਲਕ ਆ, ਜੋ ਲੱਖੇ ਸਿਧਾਣੇ ਨੂੰ ਬੋਲ ਰਹੇ ਅਸੀਂ ਆਵਾਂਗੇ, ਅਸੀਂ ਲੱਖ ਬੰਦਾ ਖੜਾ, ਅਸੀਂ ਉਹ ਖੜਾ, ਸਾਡਾ ਨਾ ਤਾਂ ਕੋਈ ਫੈਕਟਰੀ ਵਾਲੇ ਨਾਲ, ਨਾ ਸਾਡਾ ਉਹਨਾਂ ਮਾਲਕਾਂ ਨਾਲ। ਸਾਡਾ ਰੌਲਾ ਕੀ ਆ? ਜੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਮੁਤਾਬਕ ਜਿੰਨੀਆਂ ਵੀ ਫੈਕਟਰੀਆਂ ਜਿੱਥੇ ਜਿੱਥੇ ਵੀ ਹੈਗੀਆਂ ਫੈਕਟਰੀਆਂ, ਵੱਡੀਆਂ ਹੋਣ ਛੋਟੀਆਂ ਫੈਕਟਰੀਆਂ ਹੋਣ, ਕੋਈ ਤਾਂ ਧਰਤੀ ਹੇਠ ਪਾਣੀ ਸਿੱਟੀ ਜਾਂਦੇ ਆ, ਕਈ ਬਾਹਰ ਕਰ ਰਹੀਆਂ, ਉਹਨੂੰ ਪਾਣੀ ਦਾ ਟਰੀਟਮੈਂਟ ਕਰਕੇ ਪਾਣੀ ਸੋਧ ਕੇ ਪਾਣੀ ਖੇਤਾਂ ਨੂੰ ਦਿੱਤਾ ਜਾਵੇ, ਪਾਣੀ ਬਾਹਰ ਦਿੱਤਾ ਜਾਵੇ। ਸਾਡੀ ਇਹ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ, ਅਸੀਂ ਇਹ ਬੇਨਤੀ ਕਰਦੇ ਹਾਂ, ਜਿੰਨਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਮੁਤਾਬਕ ਪਾਣੀ ਸੋਧ ਕੇ ਉਹਨਾਂ ਡਰੇਨਾਂ 'ਚ ਖੇਤਾਂ 'ਚ ਛੱਡਿਆ ਜਾਵੇ, ਕਿਉਂਕਿ ਜਿਹੜਾ ਪਾਣੀ ਰਾਜਸਥਾਨ ਦੀਆਂ ਨਹਿਰਾਂ ਜਾ ਰਹੀਆਂ, ਕਾਲਾ ਪਾਣੀ ਉੱਥੇ ਆ ਰਿਹਾ। ਉੱਥੇ ਸਾਨੂੰ ਫੋਨ ਆਏ ਆ, ਇੱਕ ਇੱਕ ਪਿੰਡ ਵਿੱਚੋਂ ਚਾਰ ਚਾਰ ਪੰਜ ਪੰਜ ਬੱਸਾਂ ਜਿਹੜੇ ਉੱਧਰੋਂ ਆ ਰਹੇ ਆ ਕਿਸਾਨ, ਕਿਉਂਕਿ ਦੁਖੀ ਹੋ ਰਿਹਾ, ਕਾਲਾ ਪਾਣੀ ਜਾ ਰਿਹਾ।
ਅੱਜ ਸਵੇਰ ਸਾਨੂੰ ਵੀ ਫੋਨ ਉਹਦੇ ਇਹਨਾਂ ਪ੍ਰਧਾਨ ਜੀ ਦਾ ਜਾ ਵੜਿਆ ਜਦੋਂ ਨ- ਇੱਥੇ ਪੁਲਿਸ ਆਈ ਹੈ, ਇਹਨਾਂ ਨੂੰ ਨਜ਼ਰਬੰਦ ਕੀਤਾ ਗਿਆ, ਅਸੀਂ ਨਾਲ ਹੀ ਇਹਨਾਂ ਦੇ, ਤੇ ਬਾਕੀ ਇੱਥੇ ਘਰੇ ਨਜ਼ਰਬੰਦ ਕੀਤੇ ਗਏ ਆ, ਨਹੀਂ ਜਾਣ ਦਿੱਤਾ ਇਹਨਾਂ ਨੇ। ਚਲੋ ਸਾਡੀ ਹਾਜ਼ਰੀ ਤਾਂ ਲੱਗ ਹੀ ਗਈ ਹੈ।